ਦੋਸਤੋ, ਜਦੋਂ ਤੁਸੀਂ ਕੋਈ ਜ਼ਰੂਰੀ ਕੰਮ ਕਰ ਰਹੇ ਹੁੰਦੇ ਹੋ ਤਾਂ ਉਸ ਵਕਤ ਤੁਹਾਨੂੰ ਇੱਕ ਫੋਨ ਆਉਂਦਾ ਹੈ ਅਤੇ ਜਦੋਂ ਤੁਸੀਂ ਫੋਨ ਨੂੰ ਰਿਸੀਵ ਕਰਦੇ ਹੋ, ਕਾਲ ਨੂੰ ਚੁੱਕਦੇ ਹੋ, ਤਾਂ ਅੱਗੇ ਤੋਂ ਕੋਈ ਕੰਪਨੀ ਵਾਲਾ ਆਪਣੀ ਮਸ਼ਹੂਰੀ ਕਰ ਰਿਹਾ ਹੁੰਦਾ ਜਾਂ ਫਿਰ ਕੋਈ ਪ੍ਰੋਡਕਟ ਵੇਚਣ ਦੇ ਲਈ ਤੁਹਾਨੂੰ ਫੋਨ ਕਰ ਰਿਹਾ ਹੁੰਦਾ ਹੈ, ਤਾਂ ਤੁਸੀਂ ਇੱਕਦਮ ਪਰੇਸ਼ਾਨ ਹੋ ਜਾਂਦੇ ਹੋ ਅਤੇ ਮਨ ਹੀ ਮਨ ਵਿੱਚ ਗੁੱਸੇ ਦੇ ਵਿੱਚ ਉਸ ਫੋਨ ਕਾਲ ਨੂੰ ਕੱਟ ਦਿੰਦੇ ਹੋ। ਅਕਸਰ ਅਸੀਂ ਸਾਰੇ ਹੀ ਇਹੋ ਜਿਹੀਆਂ ਫੋਨ ਕਾਲਾਂ ਤੋਂ ਪਰੇਸ਼ਾਨ ਹੁੰਦੇ ਹਾਂ, ਲੇਕਿਨ ਇਸ ਪਰੇਸ਼ਾਨੀ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹੋ ਜਿਹੀਆਂ ਅਣਲੋੜੀਂਦੀਆਂ ਫੋਨ ਕਾਲਾਂ ਤੋਂ ਛੁਟਕਾਰਾ ਪਾਉਣ ਦਾ ਤਰੀਕਾ ਦੱਸਾਂਗਾ। ਸਤਿ ਸ੍ਰੀ ਅਕਾਲ ਜੀ, Bai G Punjabi ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਇਸ ਵੀਡੀਓ ਨੂੰ ਧਿਆਨ ਨਾਲ ਅਤੇ ਪੂਰਾ ਦੇਖਿਓ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅਤੇ ਵੀਡੀਓ ਨੂੰ ਦੇਖਣ ਤੋਂ ਬਾਅਦ ਜੇਕਰ ਤੁਸੀਂ ਆਪਣੇ ਮੋਬਾਈਲ ਦੇ ਵਿੱਚ ਇਹ ਵਾਲੀ ਸੈਟਿੰਗ ਕਰਦੇ ਹੋ, ਫਿਰ ਤੁਹਾਡੇ ਫੋਨ ਦੇ ਉੱਪਰ ਕੇਵਲ ਕੰਮ ਵਾਲੀ ਕਾਲਾਂ ਹੀ ਆਉਣਗੀਆਂ ਅਤੇ ਗੈਰ ਜ਼ਰੂਰੀ ਕਾਲਾਂ ਤੁਹਾਨੂੰ ਡਿਸਟਰਬ ਨਹੀਂ ਕਰਨਗੀਆਂ। ਤਾਂ ਆਓ ਫਿਰ ਹੁਣ ਮੋਬਾਈਲ ਦੀ ਸਕਰੀਨ ਦੇ ਉੱਪਰ ਚੱਲਦੇ ਹਾਂ। ਅਸੀਂ ਮੋਬਾਈਲ ਦੇ ਵਿੱਚ ਕ੍ਰੋਮ ਬਰਾਊਜ਼ਰ ਖੋਲ੍ਹਾਂਗੇ ਅਤੇ T S P search ਕਰਾਂਗੇ। T S P search ਕਰਨ ਤੋਂ ਬਾਅਦ ਇੱਥੇ ਸਾਨੂੰ ਇੱਕ ਵੈਬਸਾਈਟ ਨਜ਼ਰ ਆਵੇਗੀ, ਜਿਸ ਦੇ ਉੱਪਰ ਲਿਖਿਆ ਹੋਵੇਗਾ T S P website Telecom Regulatory Authority of India। ਆਪਾਂ ਇਸ ਦੇ ਉੱਪਰ ਕਲਿੱਕ ਕਰ ਲਵਾਂਗੇ। ਇਸ ਤਰ੍ਹਾਂ ਦਾ ਇੰਟਰਫੇਸ ਸਾਨੂੰ ਨਜ਼ਰ ਆਵੇਗਾ। ਸਕਰੋਲ ਕਰਕੇ ਆਪਾਂ ਹੇਠਾਂ ਜਾਵਾਂਗੇ। ਹੇਠਾਂ ਜਾਣ ਤੋਂ ਬਾਅਦ ਇੱਥੇ ਕਾਫੀ ਸਾਰੀ ਆਪਸ਼ਨਾਂ, ਇਸ ਦੇ ਵਿੱਚੋਂ ਆਪਾਂ T S P website for preference registration ਦੇ ਉੱਪਰ ਕਲਿੱਕ ਕਰ ਲਵਾਂਗੇ। ਹੁਣ ਵੱਖ-ਵੱਖ ਟੈਲੀਫੋਨ ਕੰਪਨੀਆਂ ਦੇ ਨਾਮ ਸਾਡੇ ਸਾਹਮਣੇ ਆ ਜਾਣਗੇ, ਜਿਵੇਂ ਏਅਰਟੈਲ, ਵੋਡਾਫੋਨ, ਜੀਓ ਆਦਿ ਲਿਖਿਆ ਹੋਇਆ ਹੈ ਅਤੇ ਇਹਨਾਂ ਦੇ ਸਾਹਮਣੇ ਇੱਕ ਲਿੰਕ ਲਿੰਕ ਲਿਖਿਆ ਹੋਇਆ ਹੈ। ਹੁਣ ਜਿਸ ਵੀ ਮੋਬਾਈਲ ਕੰਪਨੀ ਦਾ ਸਾਡੇ ਕੋਲ ਸਿੰਮ ਹੈਗਾ, ਆਪਾਂ ਉਸ ਮੋਬਾਈਲ ਕੰਪਨੀ ਦੇ ਨਾਮ ਦੇ ਸਾਹਮਣੇ ਵਾਲੇ ਲਿੰਕ ਦੇ ਉੱਪਰ ਕਲਿੱਕ ਕਰਾਂਗੇ। ਕਿਉਂਕਿ ਮੇਰੇ ਕੋਲ ਜੀਓ ਦਾ ਸਿੰਮ ਹੈ, ਤਾਂ ਮੈਂ ਜੀਓ ਦੇ ਸਾਹਮਣੇ ਲਿਖੇ ਹੋਏ ਲਿੰਕ ਦੇ ਉੱਪਰ ਜਦੋਂ ਕਲਿੱਕ ਕਰਦਾ ਹਾਂ ਤਾਂ ਇੱਥੇ how do I activate do not disturb ਵਾਲੀ ਆਪਸ਼ਨ ਸਾਡੇ ਸਾਹਮਣੇ ਨਜ਼ਰ ਆ ਜਾਂਦੀ ਹੈ। ਤੁਸੀਂ ਇੱਥੋਂ ਹੀ ਹੁਣ ਉਸ ਪੇਜ ਦੇ ਵਿੱਚ ਲੌਗਇਨ ਕਰਕੇ ਡੀ ਐਨ ਡੀ ਸਰਵਿਸ ਨੂੰ ਐਕਟੀਵੇਟ ਕਰ ਸਕਦੇ ਹੋ ਅਤੇ ਉਸ ਤੋਂ ਬਾਅਦ ਤੁਹਾਨੂੰ ਵਾਧੂ ਦੀ ਕਾਲਾਂ ਡਿਸਟਰਬ ਨਹੀਂ ਕਰਨਗੀਆਂ। ਮੈਂ ਤੁਹਾਨੂੰ ਲੌਗਇਨ ਕਰਕੇ ਦਿਖਾਨਾ। ਜੀਓ ਲੌਗਇਨ ਦੇ ਉੱਪਰ ਆਪਾਂ ਕਲਿੱਕ ਕੀਤਾ ਤਾਂ ਇੱਥੇ welcome to Jio ਵਾਲਾ ਪੇਜ ਆ ਗਿਆ ਹੈ। ਹੁਣ ਆਪਾਂ ਇੱਥੇ ਆਪਣੇ ਮੋਬਾਈਲ ਨੰਬਰ ਭਰ ਕੇ ਜਨਰੇਟ O T P ਦੇ ਉੱਪਰ ਕਲਿੱਕ ਕਰਾਂਗੇ ਅਤੇ ਜਦੋਂ O T P ਸਾਡੇ ਕੋਲ ਆ ਜਾਵੇਗੀ ਤਾਂ ਇੱਥੇ ਆਪਾਂ O T P ਨੂੰ ਫਿਲ ਕਰ ਦੇਵਾਂਗੇ। ਹੁਣ ਸਾਡੇ ਮੋਬਾਈਲ ਵਾਲਾ ਪੇਜ ਲੌਗਇਨ ਹੋ ਗਿਆ ਹੈ। ਉੱਪਰ ਸਰਚ ਵਾਲੇ ਖਾਨੇ ਦੇ ਵਿੱਚ ਆਪਾਂ ਡੀ ਐਨ ਡੀ ਲਿਖ ਕੇ ਸਰਚ ਕਰ ਲਵਾਂਗੇ। ਹੁਣ ਸੈੱਟ do not disturb ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰਾਂਗੇ। ਇਸ ਤੋਂ ਬਾਅਦ ਅਸੀਂ do not disturb ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰਾਂਗੇ ਅਤੇ ਹੁਣ ਸਾਡੇ ਸਾਹਮਣੇ ਮਾਈ ਡੀ ਐਨ ਡੀ ਵਾਲਾ ਪੇਜ ਖੁੱਲ੍ਹ ਗਿਆ ਹੈ। ਹੁਣ ਇਸ ਪੇਜ ਦੇ ਵਿੱਚ ਸਕਰੋਲ ਕਰਕੇ ਆਪਾਂ ਹੇਠਾਂ ਜਾਵਾਂਗੇ, ਸਾਨੂੰ ਚਾਰ ਆਪਸ਼ਨਾਂ ਨਜ਼ਰ ਆਉਣਗੀਆਂ। ਫੁੱਲੀ ਬਲੌਕਡ ਵਾਲੀ ਆਪਸ਼ਨ ਹੈਗੀ ਹੈ, ਪ੍ਰਮੋਸ਼ਨਲ ਕਮਿਊਨੀਕੇਸ਼ਨ ਬਲੌਕਡ ਵਾਲੀ ਆਪਸ਼ਨ ਹੈਗੀ ਹੈ, ਇਸੇ ਤਰ੍ਹਾਂ ਦੋ ਆਪਸ਼ਨਾਂ ਹੋਰ ਹੈਗੀਆਂ। ਆਪਾਂ ਇਹਨਾਂ ਦੇ ਵਿੱਚੋਂ ਆਪਣੀ ਮਨਪਸੰਦ ਦੀ ਆਪਸ਼ਨ ਨੂੰ ਔਨ ਕਰ ਲਵਾਂਗੇ ਅਤੇ ਹੇਠਾਂ ਸਬਮਿਟ ਲਿਖਿਆ ਹੋਇਆ ਆਪਾਂ ਸਬਮਿਟ ਕਰ ਦੇਵਾਂਗੇ। ਹੁਣ ਸਾਡੀ ਮਨਪਸੰਦ ਦੀ ਆਪਸ਼ਨ ਦੇ ਮੁਤਾਬਕ ਜਿਹੜੀਆਂ ਕਾਲਾਂ ਨੂੰ ਅਸੀਂ ਬਲੌਕ ਕੀਤਾ ਹੈ, ਉਹ ਕਾਲਾਂ ਸਾਨੂੰ ਡਿਸਟਰਬ ਨਹੀਂ ਕਰਨਗੀਆਂ। ਮੈਂ ਤੁਹਾਨੂੰ ਜੀਓ ਕੰਪਨੀ ਦੇ ਪੇਜ ਦੇ ਉੱਪਰ ਇਹ ਕਰਕੇ ਦਿਖਾਇਆ ਹੈ। ਤੁਹਾਡੇ ਕੋਲ ਜਿਹੜੀ ਵੀ ਕੰਪਨੀ ਦਾ ਮੋਬਾਈਲ ਸਿੰਮ ਹੈਗਾ, ਤੁਸੀਂ ਉਸ ਕੰਪਨੀ ਦੇ ਨਾਮ ਦੇ ਸਾਹਮਣੇ ਲਿੰਕ ਦੇ ਉੱਪਰ ਕਲਿੱਕ ਕਰਕੇ ਇਸੇ ਤਰ੍ਹਾਂ ਇਸ ਸਰਵਿਸ ਨੂੰ ਚਾਲੂ ਕਰ ਸਕਦੇ ਹੋ।
ਅਤੇ ਜਦੋਂ ਵੀ ਤੁਸੀਂ ਚਾਹੋ ਤਾਂ ਇੱਥੇ ਹੀ ਜਾ ਕੇ ਇਹਨਾਂ ਆਪਸ਼ਨਾਂ ਦੇ ਵਿੱਚੋਂ ਸਭ ਤੋਂ ਹੇਠਾਂ ਵਾਲੀ ਆਪਸ਼ਨ ਡੀ ਰਜਿਸਟ੍ਰੇਸ਼ਨ ਵਾਲੀ ਆਪਸ਼ਨ ਨੂੰ ਔਨ ਕਰਕੇ ਇਸ ਸਰਵਿਸ ਨੂੰ ਤੁਸੀਂ ਬੰਦ ਵੀ ਕਰਵਾ ਸਕਦੇ ਹੋ। ਤਾਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਅਤੇ ਜੇਕਰ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਨਹੀਂ ਕੀਤਾ ਤਾਂ ਇੱਕ ਵਾਰੀ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਲਓ ਅਤੇ ਨਵੀਂ ਨਵੀਂ ਜਾਣਕਾਰੀ ਦੇਖਣ ਦੇ ਲਈ ਲਗਾਤਾਰ ਜੁੜੇ ਰਹੋ Bai G Punjabi ਦੇ ਨਾਲ। ਜੇਕਰ Bai G Punjabi ਨੂੰ ਤੁਸੀਂ ਹੁਣ ਤੱਕ ਫੋਲੋ ਨਹੀਂ ਕੀਤਾ ਤਾਂ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।